ਗੁਰਵਿੰਦਰ ਘਾਂਗੇ ਵਾਲੇ ਨੇ ਤੀਜਾ ਜੱਫਾ।
ਲਓ ਤਿੰਨ ਜੱਫੇ ਹੋ ਗਏ ਆ ਦਸ ਹਜ਼ਾਰ ਦੇ ਲਗਭਗ ਦੇ ਜੱਫੇ ਆ ਮੇਰੇ ਵੀਰੋ। ਪਹਿਲੀ ਰੇਡ ਇਸ ਵੇਲੇ ਗੋਲਡੀ ਬੱਜੋਆਣੇ ਵਾਲਾ ਮੇਰੇ ਵੀਰੋ। ਇਹ ਹੈ ਬੱਜੋਆਣਾ ਪਿੰਡ ਹੈ, ਕਹਿੰਦੇ ਨੌਜਵਾਨ ਖੇਡ ਮੈਦਾਨਾਂ ਦੇ ਵਿੱਚ ਛਾਇਆ ਹੋਇਆ ਹੈ। ਇਹ ਹੈ ਬੱਜੋਆਣੀ ਹੈ। ਔਰ ਦੂਸਰੇ ਪਾਸੇ ਰਾਜੂ ਭਾਊ ਕਾਂਗੇ ਵਾਲਾ।
ਵੀਰ ਜੀ, ਆਪਾਂ ਬਾਹਰ ਹੋ ਕੇ ਭੰਗੜੇ ਪਾਈਏ। ਪਹਿਲਾ ਪੁਆਇੰਟ ਜੋ ਹੈ ਜੋੜ ਦਿੱਤਾ ਗੋਲਡੀ ਨੇ। ਹਾਂਜੀ ਵੀਰ ਜੀ, ਜਸਪਾਲ ਸੰਧੂ, ਮਲਕੀਤ ਸੰਧੂ ਤੇ ਨਾਲ ਹਰਪਾਲ ਸੰਧੂ ਇਟਲੀ, ਉਹਨਾਂ ਵੱਲੋਂ ਇਸ ਵਾਰ ਇਕੱਤੀ ਦਿੱਤਾ ਜਾ ਰਿਹਾ ਹੈ।
ਲਖਵੀਰ ਭੁੱਲਰ ਰਾਣਾ ਭੁੱਲਰ
ਤੇ ਲਖਵੀਰ ਭੁੱਲਰ ਤੇ ਰਾਣਾ ਭੁੱਲਰ, ਇਹਨਾਂ ਵੱਲੋਂ ਅਗਲੇ ਸਾਲ ਇਕਤਾਲੀ ਹਜ਼ਾਰ ਰੁਪਏ ਦਿੱਤਾ ਜਾਵੇਗਾ। ਉਧਰ ਸਾਡਾ ਵੀਰ ਗੁਰਵਿੰਦਰ ਘਾਂਗੇ ਤੇ ਇਕੱਤੀ ਇਕੱਤੀ ਸੌ ਪੰਜ ਜੱਫਿਆਂ ਤੇ ਮੀਸ਼ਾ ਜੀ ਕੇ ਸ਼ੀਸ਼ਾ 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 ਸੰਧੂ ਕੈਨੇਡਾ, ਡਾਕਟਰ ਨਸੀਬ ਸੰਧੂ, ਰਮਣਾ ਸੰਧੂ, ਇਹਨਾਂ ਵੱਲੋਂ ਪੰਜ ਜੱਫੇ ਇਕੱਤੀ ਸੌ ਦੇ। ਉਧਰ ਸਾਡਾ ਵੀਰ ਕਾਲਾ ਸੰਧੂ, ਗੁਰਮੀਤ ਸੰਧੂ ਤੇ ਜੱਸਾ ਸੰਧੂ, ਉਹਨਾਂ ਵੱਲੋਂ ਪੰਤਾਲੀ ਸੌ ਲੱਗਿਆ ਗੁਰਵਿੰਦਰ ਦੇ ਤਿੰਨ ਜੱਫਿਆਂ ਤੇ। ਹਾਂ, ਉਹ ਲੈ ਕੇ ਪਰਚੀ ਦੇ ਗਏ ਆ ਬਾਈ, ਕਹਿੰਦੇ ਤਿੰਨਾਂ ਦੇ ਘਰ ਦੇ ਪੰਜ ਜ਼ਿਆਦੇ ਆ। ਲਓ ਜੀ, ਤਿੰਨਾਂ ਦੇ ਹੋ ਗਏ ਆ, ਤਿੰਨਾਂ ਤੇ।
ਸਹੀ ਤੇ ਤਿੰਨ ਹੀ ਬਣਦੇ ਆ ਜੀ, ਤਿੰਨ ਜੱਫਿਆਂ ਤੇ ਸਹੀ ਤੇ ਤਿੰਨ ਹੀ ਬਣਦੇ ਆ। ਸੋ ਆਓ ਇਸ ਵੇਲੇ ਪਈ ਹੋਈ ਰੇਡ, ਇਹ ਹੈ ਬਲਕਰਨ ਕਲਿਆਣਾ ਵਾਲਾ। ਲੈ ਵੀ ਗੁਰਵਿੰਦਰ, ਮੇਰਾ ਖਿਆਲ ਇੱਕ ਜੱਫਾ ਤੇ ਹੋ ਗਿਆ। ਆਓ ਪਈ ਹੋਈ ਰੇਡ ਖੇਡ ਮੈਦਾਨ ਦੇ ਵਿੱਚ ਕਲਿਆਣਾ ਵਾਲਾ ਬਲਕਰਨ, ਇਹ ਮੁੰਡਾ ਕਹਿੰਦੇ ਟੌਪ ਤਿੰਨ ਰੇਡਰਾਂ ਦੇ ਵਿੱਚ ਨਾਮ ਦਰਜ ਹੈ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡ ਆਇਆ। ਬੱਜੋਆਣੀਆਂ ਗੋਲਡੀ ਆ ਗਿਆ ਤੇ ਬਸੰਤ ਜ਼ਿਕਰ ਕਰ ਰਿਹਾ
ਲਓ ਗੋਲਡੀ ਆ ਗਿਆ ਫਾਈਨਲ ਆ, ਹੁਣ ਕਮੈਂਟਰੀ ਕਰਨ ਦਿਓ। ਆਓ ਮੇਰੇ ਪੰਜਾਬੀ ਵੀਰੋ, ਗੁਰਵਿੰਦਰ ਘਾਂਗੇ ਵਾਲਾ ਨਾਲ ਕਹਿੰਦੇ ਭੀਰਾ ਨਾਲ ਸੋਨੀ ਹੈ। ਆਓ ਮੇਰੇ ਪੰਜਾਬੀ ਵੀਰੋ, ਵੀਰੇ ਨਾਲ ਟੱਕਰ ਹੈ, ਨੰਬਰ ਧਾਵੀ ਦਾ। ਆਓ ਸਾਹਮਣੇ ਕਿ ਕਬੱਡੀ ਦੇ ਖਿਡਾਰੀਆਂ 'ਚ ਵੱਖਰਾ ਹੀ ਰੋਬ ਹੁੰਦਾ ਹੈ, ਪੱਬਾਂ ਭਾਰ ਤੁਰਦੇ ਤੇ ਪੱਟਾਂ ਵਿੱਚ ਜ਼ੋਰ ਹੁੰਦਾ ਹੈ। ਪੱਟਾਂ ਦੇ ਜ਼ੋਰ ਦਾ ਹੁਣ ਪਤਾ ਲੱਗਣਾ ਹੈ ਵੀ ਕਿਹਦੇ ਵਿੱਚ ਕਿੰਨਾ ਦਮ ਹੈ। ਆਓ ਬਲਕਰਨ ਨੇ ਕਬੱਡੀ ਪਾਈ ਹੈ, ਇਹ ਕਿੰਨੀ ਦੇ ਉੱਪਰ ਕਹਿੰਦੇ ਗੁਰਲਾਲ ਦਿਉਣ ਵਾਲਾ ਹੈ, ਨਾਲ ਅੰਮ੍ਰਿਤ ਨਾਥੇ ਆਣੀ ਹੈ। ਆਓ ਵੇਖਦਾ ਟੱਕਰ ਗੁਰਲਾਲ ਦੇ ਨਾਲ, ਪਰ ਬਲਕਰਨ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਵੀਰ ਸ਼ੀਸ਼ਾ ਸੰਧੂ ਕੈਨੇਡਾ ਤੇ ਡਾਕਟਰ ਨਸੀਬ ਸੰਧੂ ਕਹਿੰਦੇ ਨਾਲ ਰਮਣਾ ਵੀ ਤਿੰਨ ਜੱਫਿਆਂ ਤੇ ਇਕੱਤੀ ਸੌ ਹੈ।
ਤੇ ਇੱਕੀ ਸੌ ਹੋਰ ਪਾ ਲਓ ਸਾਡੇ ਮਲਕੀਤ ਸੰਧੂ ਵੱਲੋਂ ਮੇਰੇ ਵੀਰੋ। ਗੁਰਵਿੰਦਰ ਘਾਂਗੇ ਦੇ ਤਿੰਨ ਜੱਫਿਆਂ ਤੇ ਇੱਕੀ ਸੌ ਮਲਕੀਤ ਬਾਈ ਦਾ ਪਾ ਲਿਓ, ਲਗਭਗ ਬਵੰਜਾ ਸੌ ਦਾ ਜੱਫਾ ਹੋਣਾ।
ਵਾਹ ਓਏ ਗੁਰਵਿੰਦਰ ਘਾਂਗੇ ਵਾਲਿਆ।
ਦੂਜਾ ਹੋ ਗਿਆ ਜੀ।
ਜਸਕਰਨ ਬਾਈ ਤੇ ਸਤਨਾਮ ਬਾਈ ਰਾਜੂ ਭਾਊ ਦੇ ਤਿੰਨ ਜੱਫੇ ਇਕੱਤੀ ਸੌ ਦੇ ਹੋਣੇ ਐ।
ਲਵੀ ਲੱਖਿਆ ਪੰਤਾਲੀ ਸੌ ਕਾਲੇ ਸੰਧੂ ਵੱਲੋਂ ਤੇ ਗੁਰਮੀਤ ਸੰਧੂ ਤੇ ਜੱਸੇ ਸੰਧੂ ਵੱਲੋਂ ਵੀ ਲੱਗੇ ਐ। ਪੰਤਾਲੀ ਦੀ ਤੇ ਇਧਰ ਇਕਵੰਜਾ ਸੌ ਕਰਤਾ ਵੀਰਾਂ ਨੇ, ਸ਼ੀਸ਼ਾ ਸੰਧੂ ਦਾ ਨਸੀਬ ਸੰਧੂ ਤੇ ਰਮਨ ਸੰਧੂ ਵੱਲੋਂ। ਇਹ ਮੇਰੇ ਵੀਰੋ ਇਕਵੰਜਾ ਸੌ ਤੇ ਪੰਤਾਲੀ ਸੌ ਤੇ ਇੱਕੀ ਸੌ ਕੈਲਕੂਲੇਸ਼ਨ ਆਪੇ ਕਰ ਲਿਓ। ਆਓ ਸਾਹਮਣੇ ਵੇਖੋ, ਟੱਕਰ ਟੱਕਰ ਟੱਕਰ, ਇੱਕ ਪਾਸੇ ਅਮਰਤਾ ਹੈ, ਨਾਥੇ ਆਣੀ ਹੈ।
ਲਓ ਨਾਥੇ ਆਣੀਆਂ ਸਿਰਾ ਲਾ ਕੇ ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ, ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ।
ਤੇ ਸਿਰ ਕੱਢ ਮੇ ਰਿਕਾਰਡ ਪੈਦਾ ਕੀਤੇ ਹੋਏ ਐ, ਸਿਰ ਕੱਢ ਮੇ ਰਿਕਾਰਡ ਪੈਦਾ ਕੀਤੇ ਹੋਏ ਐ, ਰਿਕਾਰਡ ਮੇਰੇ ਵੀਰੋ ਬਣ ਜਾਣੇ ਐ। ਆਹ ਗੋਲਡੀ ਬੱਜੋ ਵਾਲੀਆਂ ਰੇਡ ਪਾ ਰਿਹਾ ਘਾਂਗੇ ਵਾਲਿਆ। ਆਹ ਮੇਰੇ ਵੀਰੋ ਰਾਜੂ ਭਾਊ ਦੇ ਨਾਲ ਮੁਕਾਬਲਾ ਹੈ। ਆਹ ਗੋਲਡੀ ਨੇ ਨੰਬਰ ਜੋੜ ਦਿੱਤਾ ਹੈ। ਲੈ ਵੀ ਲੱਖਿਆ ਬਲਕਰਨ ਆ ਗਿਆ।
ਲਓ ਕਲਿਆਣਾ ਵਾਲਾ ਕਹਿੰਦੇ ਬਲਕਰਨ ਆ ਗਿਆ, ਸਤਨਾਮ ਬਾਈ ਸਾਡਾ ਤੇ ਜਸਕਰਨ ਬਾਈ ਕਹਿੰਦਾ ਵੀ ਰਾਜੂ ਤੋਂ ਲਵਾ ਤਿੰਨ ਜੱਫੇ, ਪਰ ਕਲਿਆਣਾ ਵਾਲਾ ਕੀ ਉੱਚਾ ਲੰਮਾ ਗੱਭਰੂ ਤੇ ਸ਼ੇਰ ਜਿੰਨੀ ਜਾਨ ਹੈ। ਟੌਪ ਦਾ ਰੇਡਰ ਇਹ ਬਲਕਰਨ ਕਲਿਆਣ ਹੈ, ਟੌਪ ਦਾ ਇਹ ਰੇਡਰ ਇਹ ਬਲਕਰਨ ਕਲਿਆਣ ਹੈ। ਉੱਚੇ ਲੰਮੇ ਕੱਦ ਚ ਲੋਹੜਿਆਂ ਦੀ ਜਾਨ ਹੈ। ਆਓ ਸਾਹਮਣੇ ਕਹਿੰਦੇ ਕਪਤਾਨ ਕਲਿਆਣਾ ਵਾਲੇ ਦਾ ਵੀਰ, ਪਰ ਦੂਸਰੇ ਪਾਸੇ ਗੁਰਲਾਲ ਦਿਉਣ ਵਾਲਾ ਹੈ। ਕਹਿੰਦੇ ਗੁਰਲਾਲ ਦਿਉਣ ਵਾਲਾ ਹੈ। ਨੰਬਰ ਧਾਵੀ ਦੇ ਹਿੱਸੇ ਹੈ। ਸਾਰਿਆਂ ਦਾ ਧੰਨਵਾਦ ਕਰਦੇ ਆ। ਅਗਲੇ ਸਾਲ ਪ੍ਰਬੰਧਕ ਕਮੇਟੀ ਜਿੰਨਾ ਵੀ ਪ੍ਰਾਈਜ਼ ਰੱਖੇਗੀ ਸਾਡੇ ਗੁਰਮੀਤ ਸੰਧੂ ਤੇ ਕਾਲੇ ਸੰਧੂ ਹੋਰਾਂ ਵੱਲੋਂ ਦਿੱਤਾ ਜਾਣਾ ਹੈ। ਲੈ ਵੀ ਬਸੰਤ ਕਰ ਸਿਫਤ ਮੁੰਡਾ ਧੂਰਾ ਦਿਉਣ ਵਾਲਾ ਹੈ।
ਲਓ ਧੂਰਾ ਦਿਉਣ ਵਾਲਾ ਆ ਮੇਰੇ ਵੀਰੇ, ਦਿਉਣ ਦਾ ਅਲਬੇਲਾ ਬੜਾ ਮਸ਼ਹੂਰ ਰਿਹਾ, ਪਰ ਆਹ ਕਹਿੰਦੇ ਸਾਹਮਣੇ ਗੁਰਵਿੰਦਰ ਘਾਂਗੇ ਵਾਲੇ। ਗੁਰਵਿੰਦਰ ਕਿੰਨੇ ਜੱਫੇ ਹੋ ਗਏ ਤੁਸੀਂ?
ਦੋ
ਦੋ ਹੋ ਗਏ, ਇੱਕ ਬਾਕੀ ਹੈ। ਪੰਤਾਲੀ ਸੌ ਇੱਕ ਹੈ ਕਾਲੇ ਸੰਧੂ ਤੇ ਗੁਰਮੀਤ ਸੰਧੂ ਤੇ ਜੱਸੇ ਸੰਧੂ ਵੱਲੋਂ, ਤੇ ਇਕਵੰਜਾ ਸੌ ਡਾਕਟਰ ਮੇਰੇ ਵੀਰੋ ਉਧਰ ਨਸੀਬ ਸੰਧੂ ਤੇ ਨਾਲ ਰਮਣਾ ਸਾਲਾ ਸੰਧੂ ਤੇ ਸ਼ੀਸ਼ਾ ਸੰਧੂ ਕੈਨੇਡਾ, ਇਹਨਾਂ ਵੱਲੋਂ ਇਕਵੰਜਾ ਸੌ ਹੈ। ਰਾਜੂ ਤੇਰੇ ਤਿੰਨ ਜੱਫਿਆਂ ਤੇ ਇੱਕੀ ਸੌ ਇਹਨਾਂ ਵੀਰਾਂ ਵੱਲੋਂ ਹੈ। ਇੱਕੀ ਸੌ ਇੱਕ ਮਲਕੀਤ ਸਿੰਘ ਜੀ ਸੰਧੂ ਸਾਹਿਬ ਉਹਨਾਂ ਵੱਲੋਂ ਵੀ ਲੱਗਿਆ ਹੈ। ਗੁਰਵਿੰਦਰਾ ਮੈਨੂੰ ਲੱਗਦਾ ਵੀ ਗੱਲ ਅੱਠ ਨੌ ਹਜ਼ਾਰ ਦਸ ਦੇ ਆਸੇ ਪਾਸੇ ਹੈ। ਆਓ ਇੱਕੋ ਜੱਫਾ, ਆਓ ਇੱਕੋ ਤੇਰਾ ਲੱਖ ਵਰਗਾ ਹੈ। ਆਹ ਰਾਜੂ ਭਾਊ ਤੇ ਗੋਲਡੀ ਦਰਮਿਆਨ ਟੱਕਰ ਸਿਰੇ ਦੀ ਹੈ। ਨੰਬਰ ਜਿਹੜਾ ਧਾਵੀ ਦਾ ਹੈ, ਨੰਬਰ ਗੋਲਡੀ ਦਾ ਹੈ। ਆਹ ਕਹਿੰਦੇ ਦਾ ਵੀਰ ਅਮਰੀਕਾ ਵਸਦਾ ਕਪਤਾਨ ਕਿ ਤੇਰੀ ਵੇ ਡਰਾਈਵਰਾ ਅਮਰੀਕਾ ਵਾਲਿਆ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਡਰਾਈਵਰਾ ਅਮਰੀਕਾ ਵਾਲੇ ਐ ਕਿੱਥੇ ਜਾਂਦੀ ਤਨਖਾਹ। ਮੇਰੇ ਵੀਰੋ ਟਰੱਕ ਚਲਾਉਂਦਾ ਕਪਤਾਨ ਨੇ ਤਗੜੀ ਕਬੱਡੀ ਖੇਡੀ ਐ। ਇਹ ਉਹਦਾ ਵੀਰ ਐ, ਇਹ ਬਲਕਰਨ ਐ। ਇਹ ਕਹਿੰਦੇ ਕਲਿਆਣਾ ਵਾਲਾ ਪੰਜੇ ਲਹਿਰੇ ਪੰਜ ਕਲਿਆਣਾ, ਪੂਲਾ ਪੂਲੀ ਕੋਲੋਂ ਕੋਲੀ ਤੇ ਗੰਗਾ ਕੋਲ ਨਥਾਣਾ। ਹੁਣ ਵੇਖਦਾ ਵੀ ਅਮਰਤ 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 ਆਹ ਨਾਥੇ ਆਣੀ ਐ, ਆਹ ਨਾਥੇ ਆਣੀ ਆ, ਸਿਰਾ ਲਾ ਗਿਆ।
ਇੱਕ ਅੰਮ੍ਰਿਤਪਾਲ ਮੇਰੇ ਵੀਰੋ ਕੌਮ ਦਾ ਯੋਧਾ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਜਿਹੜੇ ਜਿੱਤੇ ਆ ਸਭ ਤੋਂ ਵੱਧ ਵੋਟਾਂ ਤੇ ਉਹ ਜੇਲ੍ਹਾਂ 'ਚ ਆ, ਜਿਹੜੇ ਹਾਰ ਗਏ ਉਹ ਮੇਰੇ ਪੰਜਾਬੀ ਵੀਰੋ ਮੰਤਰੀ ਬਣਾ ਦਿੱਤੇ। ਆਓ ਗੁਰਵਿੰਦਰ ਘਾਂਗੇ ਵਾਲੇ ਨੇ ਤੀਜਾ ਜਫਾ, ਤੀਜਾ ਜਫਾ।
ਲਓ ਤਿੰਨ ਜੱਫੇ ਹੋ ਗਏ ਆ, ਤਿੰਨ ਜੱਫੇ ਹੋ ਗਏ ਆ ਮੇਰੇ ਵੀਰੋ। ਮੇਰਾ ਖਿਆਲ ਦਸ ਹਜ਼ਾਰ ਦੇ ਲਗਭਗ ਦੇ ਜੱਫੇ ਆ ਮੇਰੇ ਵੀਰੋ। ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ।
ਲੈ ਵੀ ਲੱਖਿਆ ਆਪਾਂ ਪੈਸੇ ਬੋਲ ਦਈਏ। ਇਕਵੰਜਾ ਸੌ ਰੁਪਈਆ ਸੀਸਾ ਸੰਧੂ ਕੈਨੇਡਾ, ਡਾਕਟਰ ਨਸੀਬ ਸੰਧੂ ਤੇ ਰਮਣਾ ਸੰਧੂ, ਲਿਆਓ ਜੀ ਇਕਵੰਜਾ ਸੌ ਬਾਅਦ ਦਈਏ। ਤੇ ਪੰਤਾਲੀ ਸੌ ਰੁਪਈਆ ਸਾਡਾ ਵੀਰ ਕਾਲਾ ਸੰਧੂ ਤੇ ਗੁਰਮੀਤ ਸੰਧੂ, ਜੱਸਾ ਸੰਧੂ, ਆਪੇ ਲੈ ਲਓ ਨੰਬਰ ਜੀ, ਇਹ ਉਹ ਦੇ ਦਿਓ ਸਿੱਧੇ। ਇੱਕੀ ਸੌ ਰੁਪਈਆ ਮਲਕੀਤ ਸੰਧੂ ਜੀ,
ਮਲਕੀਤ ਸਾਡਾ ਵੀਰ ਕਿੱਥੇ ਆ ਜੀ? ਮਲਕੀਤ ਬਾਈ ਇੱਕੀ ਸੌ ਰੁਪਇਆ ਉਹ ਸਾਡਾ ਭਰਾ ਪੁੱਜਦਾ ਕਰਦੇ।
ਇਹ ਸਿੱਧੇ
ਲੈ ਵੀ ਗੁਰਵਿੰਦਰ, ਮੇਰਾ ਖਿਆਲ ਦਸ ਹਜ਼ਾਰ ਤਿੰਨ ਸੌ ਬਣ ਗਿਆ। ਆਪਣੀ ਮਾਇਆ ਪ੍ਰਾਪਤ ਕਰ ਲਾ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਆ।
ਆ ਆ ਗੂਗਲ ਪੇ ਲੈ ਲਓ ਜੀ।
ਲਓ ਇਸ ਵੇਲੇ ਅਮਰਤ ਤੇ ਨੀਟਾ, ਅਮਰਤ ਤੇ ਨੀਟਾ, ਨਾਥਿਆਣੀਆਂ ਅਮਰਤ,
ਵਾਹ ਵਾਹ, ਸਵਾਦ
kabaddi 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 kabaddi. ਵਾਹ ਓਏ ਨਾਥੇ ਆਣੀ ਹੈ, ਵਾਹ ਓਏ ਨਾਥੇ ਆਣੀ ਹੈ।
kabaddi. ਆਹ ਸਿਰਾ ਲਾ ਦਿੱਤਾ ਅੰਮ੍ਰਿਤ ਨੇ। ਆਓ ਮੇਰੇ ਪੰਜਾਬੀ ਵੀਰੋ ਕਿ ਦੋਨਾਂ ਉੱਤੇ ਜ਼ੋਰ ਜਵਾਨੀ ਚੜਿਆ ਮਾਰ ਛੜੱਪੇ। ਜਾਫੀ ਕਹਿੰਦਾ ਜਾਨ ਨਹੀਂ ਦੇਣਾ ਤੇ ਜਾਮ ਕਰ ਦੂ ਚੱਕੇ। ਰਾਜਲ ਹੇੜੀ ਦੋਵਾਂ ਦੀ ਹੀ ਉਲਝ ਗਈ ਏ ਤਾਣੀ। ਆ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜੇ ਮੇ ਖਾਣੀ। ਆਹ ਕੁੰਡੀਆਂ ਦੇ ਸਿੰਗ ਫਸ ਗਏ। ਆਹ ਗੋਲਡੀ ਤੇ ਗੁਰਵਿੰਦਰ ਮੇਰੇ ਵੀਰੋ, ਆਹ ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ
ਲਓ ਘਾਂਗੇ ਵਾਲੇ ਨੇ ਪਿਆਰ ਦਿੱਤਾ ਮੇਰੇ ਵੀਰੋ, ਪਰ ਨੰਬਰ ਕਹਿੰਦੇ ਬੱਜੋ ਆਣੀ ਹੈ ਗੋਲਡੀ ਦਾ।
ਨੰਬਰ ਗੋਲਡੀ ਦਾ
ਐਨ ਮੁੰਡਾ ਬੜਾ ਫੁਰਤੀਲਾ ਮੇਰੇ ਵੀਰੋ, ਰੇਡਾਂ ਬੇਲ ਬੇਲ ਕੇ ਪਾਉਂਦਾ ਹੈ। ਇੱਕੀ ਇੱਕੀ ਹਜ਼ਾਰ ਕਹਿੰਦੇ ਬੈਸਟਾਂ ਨੂੰ ਦਿੱਤਾ ਜਾਣਾ, ਇੱਕੀ ਇੱਕੀ ਹਜ਼ਾਰ ਦਿੱਤਾ ਜਾਣਾ। ਲੈ ਵੀ ਜਸਕਰਨ ਬਾਈ, ਲੈ ਵੀ ਸਤਨਾਮ ਬਾਈ, ਦੇਖ ਯਾਰ। ਲਓ ਦੇਖ ਰਹੇ ਇਸ ਵੇਲੇ ਕਲਿਆਣਾ ਵਾਲਾ ਇਹ ਮੁੜਕੋ ਮੁੜਕੀ ਹੋ ਗਿਆ।
ਜੀ।
ਕਹਿੰਦੇ ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ।
ਆਹ ਜਿਸਮ ਕਠੋਰ ਚੋਬਰਾਂ ਦਾ ਬਲਕਾਰ ਨੂੰ ਜਫਾ ਆਹ ਗੁਰਲਾਲ ਨੇ ਲਾਇਆ। ਜਿਹੜਾ ਹੋਲਡ ਵਾਲਾ ਨੰਬਰ ਆ ਉਹ ਘਾਂਗੇ ਦੀ ਟੀਮ ਦਾ। ਗੋਲਡੀ ਤੇਰੀਆਂ ਤਿੰਨ ਰੇਡਾਂ ਸਫਲ ਹੈ। ਵੀਰ ਜੀ ਆਏ ਆ ਕਿ ਇੱਕੀ ਸੌ ਰੁਪਈਆ ਇਹ ਗੂਗਲ ਪੇ ਨੰਬਰ ਤੇ, ਕਹਿੰਦੇ ਵੀ ਕੈਸ਼ ਕਮੇਟੀ ਕੋਲੋਂ ਮੁੱਕ ਗਿਆ, ਅਸੀਂ ਗੂਗਲ ਪੇ ਕਰਨਾ, ਹੁਣ ਸਕੈਨ ਹੀ ਕਰਾਂਗੇ।
ਲਓ ਸਾਹਮਣੇ ਪਈ ਹੋਈ ਰੇਡ, ਆਓ ਸਾਹਮਣੇ ਮੇਰੇ ਵੀਰੋ, ਬੱਜੋ ਆਣੀਆਂ, ਬੱਜੋ ਆਣੀਆਂ ਆ ਗਿਆ।
ਦੋ ਕਿੰਨੇ ਆ?
ਮੈਚ ਸਮਾਪਤ।
ਤਿੰਨਾਂ ਤੇ ਮੈਂ ਸਮਾਪਤ।
ਹਾਂਜੀ ਦੋਸਤੋ, ਕਬੱਡੀ ਦੀਆਂ ਇਸੇ ਤਰ੍ਹਾਂ ਦੀਆਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।